ਭੌਰਲਾ ਬੇਟੀ।
ਤਾਂ ਕੀ ਲੱਗਦੇ ਨੇ ਜਿਨ੍ਹਾਂ ਨੇ ਕੁੱਟਮਾਰ ਹੋਈ ਹੈ?
ਇਹ ਮੇਰੇ ਫਾਦਰ ਨੇ ਜੀ।
ਤਾਂ ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਕਿ ਅਸੀਂ ਤਾਂ ਤਿਆਰ ਹੋ ਕੇ ਹੀ ਆਪਣਾ ਜੌਬ ਤੇ ਜਾ ਰਹੇ ਸੀ ਤੇ ਮੇਰੇ ਫਾਦਰ ਨੇ ਇਹ ਜੌਬ ਕਰਦੇ ਨੇ ਜੀ, ਇੱਥੇ ਸਕੂਲ ਦੀ ਬੱਸ ਚਲਾਉਂਦੇ ਨੇ ਤੇ ਇਹ ਮੇਰੇ ਤੋਂ ਪਹਿਲਾਂ ਨਿਕਲ ਜਾਂਦੇ ਨੇ ਤੇ ਮੈਂ ਵੀ ਤਿਆਰ ਹੋ ਕੇ ਉਹਨਾਂ ਤੋਂ ਬਾਅਦ ਚਲਾ ਗਿਆ ਸੀ ਤੇ ਮੈਨੂੰ ਰਸਤੇ 'ਚ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਤੁਹਾਡੇ ਫਾਦਰ ਨਾਲ ਕੁੱਟਮਾਰ ਹੋਈ ਹੈ।
ਹਾਂਜੀ। ਹਾਂਜੀ।
ਤੇ ਜਦੋਂ ਤੱਕ ਮੈਂ ਮਤਲਬ ਗਿਆ ਜੀ, ਉਦੋਂ ਤੱਕ ਫਾਦਰ ਨੂੰ ਹਸਪੀਟਲ ਲੈ ਕੇ ਆ ਚੁੱਕੇ ਸੀ। ਤੇ ਉੱਥੇ ਅਸੀਂ ਉਦੋਂ ਗਏ ਹਾਂ ਜਿੱਥੇ ਮਤਲਬ ਇਹਨੇ ਰੋਕਿਆ ਹੋਇਆ ਸੀ, ਬੱਸ ਘੇਰੀ ਹੋਈ ਸੀ। ਅਸੀਂ ਉੱਥੇ ਪਹੁੰਚੇ ਜੀ, ਉੱਥੇ ਮਤਲਬ ਕੁਛ ਨਹੀਂ ਸੀ ਹੈਗਾ ਤੇ ਉੱਥੇ ਉਹਨੇ ਮਤਲਬ ਕੁੱਟਮਾਰ ਕੀਤੀ ਇਹਨਾਂ ਨੇ। ਸਾਨੂੰ ਉੱਥੇ ਆ ਕੇ ਪਤਾ ਲੱਗਿਆ ਜੀ ਕਿ ਕੁੱਟਮਾਰ ਹੋਈ ਹੈ ਜੀ।
ਅੱਛਾ ਜੀ। ਕੁੱਟ ਮਾਰਨ ਦਾ ਕਾਰਨ?
ਕੁੱਟਮਾਰ ਦਾ ਕਾਰਨ ਇਹੀ ਸੀ ਕਿ ਇਹ ਬੱਸ ਲੈ ਕੇ ਜਾ ਰਹੀ ਸੀ ਤੇ ਕਿਸ ਦਾ ਕੁੱਤਾ ਕੋਈ ਹੈ ਵੀ ਨਹੀਂ ਸੀ ਨਾਲ ਉਸਦੇ ਤੇ ਇਕੱਲਾ ਹੀ ਕੁੱਤਾ ਉਹ ਸੜਕ 'ਤੇ ਘੁੰਮ ਰਿਹਾ ਸੀ ਤੇ ਉਹ ਇਹਨਾਂ ਨੇ ਬਚਾਉਂਦੇ ਹੋਏ ਬਚਾਅ ਵੀ ਕੀਤਾ ਜੀ, ਪਰ ਉਹ ਆ ਗਿਆ ਨੀਚੇ ਹੀ ਮਰ ਗਿਆ ਤੇ ਇਹ ਮਗਰ ਗਏ ਆ ਜੀ, ਇਹ ਨਿਕਲ ਗਏ ਸੀ ਮੇਰੇ ਫਾਦਰ।
ਬੱਸ ਦੇ ਵਿੱਚ ਬੱਚੇ ਸਵਾਰ ਵੀ ਸੀ?
ਬੱਚੇ ਸੀ, ਬੱਸ ਦੇ ਵਿੱਚ ਬੱਚੇ ਸੀ ਜੀ।
ਅੱਛਾ ਜੀ।
ਇਹ ਡੇਲੀ ਦਾ ਇਹਨਾਂ ਹੈ, ਇਹ ਬੱਚੇ ਚੱਕਣ ਉੱਧਰੋਂ ਵੀ ਬੱਚੇ ਚੱਕਣ ਜਾ ਰਹੇ ਸੀ, ਉਹ ਰੂਟ ਆਈ ਉਹਨਾਂ ਦਾ, ਡੇਲੀ ਰੂਟ ਆਈ ਉਹ।
ਠੀਕ ਹੈ ਜੀ।
ਤੇ ਉੱਥੋਂ ਬੱਚੇ ਚੱਕਣ ਜਾ ਰਹੇ ਸੀ, ਫਿਰ ਉੱਥੋਂ ਜਿੱਥੋਂ ਅੱਗੇ ਚੱਕਣੇ ਸੀ ਉੱਥੇ ਜਾ ਕੇ ਇਹਨਾਂ ਨੇ ਘੇਰੇ ਜੀ, ਪਿੱਛੇ ਗਏ ਜੀ ਜਿਹਦਾ ਕੁੱਤਾ ਸੀ ਤੇ ਇਹਨੇ ਉੱਥੇ ਆ ਕੇ ਪਹਿਲਾਂ ਬੱਸ ਦੇ ਸ਼ੀਸ਼ੇ ਭੰਨੇ ਆ ਸਾਈਡ ਵਾਲੇ ਹੀ। ਤੁਸੀਂ ਮੌਕਾ ਵਾਰ ਦਾ ਦੇਖ ਵੀ ਸਕਦੇ, ਉਤਾਰ ਕੇ ਕੁੱਟੇ ਆ ਤੇ ਪਰਨਾ ਵੀ ਲਾਇਆ ਤੇ ਫਿਰ ਧਮਕੀਆਂ ਵੀ ਦਿੱਤੀਆਂ ਜੀ, ਇੱਦਾਂ ਕਰ ਦੇਵਾਂਗੇ, ਇੱਦਾਂ ਕਰ ਦਿਆਂਗੇ। ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ ਸੀ। ਤੇ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜੇ ਅਸੀਂ ਹੁਣ ਇਸ ਵਾਰ ਢਿੱਲੇ ਮੱਠੇ ਚੱਲ ਗਈ ਤਾਂ ਕੱਲ੍ਹ ਨੂੰ ਇਹ ਫਿਰ ਇੱਦਾਂ ਨੁਕਸਾਨ ਕਰ ਸਕਦਾ। ਮੇਰੇ ਫਾਦਰ ਦਾ ਨਹੀਂ ਕਰੂੰਗੇ ਤਾਂ ਕਿਸੇ ਹੋਰ ਦਾ ਵੀ ਕਰ ਸਕਦਾ ਹੈ, ਕਿਉਂਕਿ ਉੱਥੋਂ ਹੋਰ ਵੀ ਬੱਚਿਆਂ ਦੇ ਬੱਸਾਂ ਜਾ ਰਹੀਆਂ ਨੇ ਸਕੂਲ ਦੀਆਂ।
ਜਿਹੜੇ ਬੱਚੇ ਬੱਸ 'ਚ ਸਵਾਰ ਸੀ, ਬੱਸ 'ਚ ਕੀ ਕੀਤਾ ਗਿਆ ਫਿਰ ਬੱਚੇ?
ਬੱਸ ਹੈ ਪਰ ਬੱਚੇ ਨਹੀਂ ਹੈਗੇ, ਬੱਚੇ ਆਪਣੇ ਉਹਨਾਂ ਦੇ ਮਾਪੇ ਲੈ ਗਏ ਸੀ ਆ ਗਏ।
ਅੱਛਾ ਜੀ।
ਸਾਨੂੰ ਵੀ ਕਿਉਂਕਿ ਉਹ ਬੱਚਾ ਇੱਕ ਗੁਆਂਢ ਦਾ ਹੀ ਹੈ ਬੱਚਾ, ਉਹਨਾਂ ਨੇ ਆਪਣੇ ਘਰੇ ਫੋਨ ਕਰਕੇ ਦੱਸਿਆ ਸੀ ਕਿਸੇ ਦਾ ਫੋਨ ਲੈ ਕੇ, ਤੇ ਉਹਨਾਂ ਨੇ ਆ ਕੇ ਦੱਸਿਆ ਸੀ, ਉਦੋਂ ਉਹਨਾਂ ਸਾਨੂੰ ਪਤਾ ਲੱਗਿਆ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਜੀ।
ਕੀ ਕਰਦੇ ਹੋ ਤੁਸੀਂ?
ਸਕੂਲ 'ਚ ਕਨੈਕਟਰੀ ਕਰਦੇ ਹਾਂ ਜੀ।
ਜਿਹੜੀ ਬੱਸ 'ਚ ਹਾਦਸਾ ਹੋਇਆ, ਲੜਾਈ ਹੋਈ, ਤੁਸੀਂ ਨਾਲ ਸੀ?
ਹਾਂਜੀ।
ਕੀ ਗੱਲਬਾਤ ਹੋਈ ਹੈ?
ਮੈਨੇ ਮੈਨ ਦੇ ਨਾਲ ਲਾ ਕੇ ਮੋਟਰਸਾਈਕਲ ਜੀ, ਪਹਿਲਾਂ ਡੰਡੇ ਮਾਰੇ ਜੀ।
ਹਾਂਜੀ। ਹਾਂਜੀ।
ਫਿਰ ਇੱਕ ਛੋਟੀ ਜਿਹੀ ਲੜਕੀ ਆਈ ਹੈ ਜੀ 7ਵੀਂ ਕਲਾਸ ਦੀ, ਉਹ ਕੁੜੀ ਦੇ ਬਾਂਹ ਤੇ ਡੰਡਾ ਡੰਡਾ ਮਾਰਿਆ ਜੀ।
ਹੂੰ। ਹੂੰ।
ਇਹਨਾਂ ਨੇ ਡਰਾਈਵਰ ਥੱਲੇ ਲਾਇਆ ਜੀ, ਉਹਨੇ ਚੰਗੀ ਮਾਰਪੀਟ ਕੀਤੀ ਹੈ ਜੀ।
ਹੂੰ। ਹੂੰ।
ਫਿਰ ਉਹਨਾਂ ਨੇ ਵੈਨ ਦੀ ਚਾਬੀ ਵੀ ਕੱਢੀ ਹੈ ਜੀ।
ਅੱਛਾ ਜੀ।
ਵੈਨ ਦੀ ਚਾਬੀ ਕੱਢ ਕੇ ਜੀ, ਇਹਨਾਂ ਨੇ ਡਰਾਈਵਰ ਵੈਨ ਦੀ ਚਾਬੀ ਧੱਕੇ ਨਾਲ ਲਈ ਹੈ ਜੀ।
ਹੂੰ। ਹੂੰ।
ਧੱਕੇ ਨਾਲ ਲੈ ਕੇ ਫਿਰ ਉਹਨਾਂ ਨੇ ਡਰਾਈਵਰ ਬਿਠਾਇਆ ਜੀ। ਉਹ ਕਹਿੰਦਾ ਜੀ ਇਹ ਮਾਰਨਾ ਜੀ ਇਹ।
ਹੂੰ। ਹੂੰ। ਇਹ ਮਾਮਲਾ ਹੋਇਆ ਕਿੱਦਾਂ, ਕੀ ਗੱਲਬਾਤ ਹੋਈ ਹੈ?
ਮਾਮਲਾ ਕੁੱਤੇ ਦਾ ਜੀ।
ਕੀ ਹੋਇਆ ਕੁੱਤੇ ਨੂੰ?
ਕੁੱਤਾ ਫਿਰਦਾ ਤਾ ਜੀ ਅਵਾਰਾ।
ਹਾਂਜੀ।
ਅਵਾਰਾ ਕੁੱਤਾ ਮੂਹਰੇ ਆ ਗਿਆ ਜੀ ਇੱਕੋ ਲਖਤ।
ਹੂੰ।
ਉਹਨੇ ਡਰਾਈਵਰ ਨੇ ਬਥੇਰੀ ਮਾਰੀ ਹੈ ਜੀ ਬ੍ਰੇਕ, ਤਾਂ ਵਿੱਚ ਜਵਾਕ ਤੇ ਜੀ, ਜੇ ਬ੍ਰੇਕ ਮਾਰਦੇ ਤਾਂ ਜਵਾਕਾਂ ਦੇ ਸੱਟਾਂ ਲੱਗਦੀਆਂ ਜੀ।
ਹੂੰ। ਹੂੰ। ਤੇ ਫਿਰ ਉਹਨਾਂ ਨੇ ਅੱਗੇ ਬੱਸ ਰੋਕੀ ਹੈ, ਫਿਰ ਬੱਚੇ ਵਿੱਚ ਸੀ ਫਿਰ?
ਗਾਹਾਂ ਜਾ ਕੇ ਬੱਸ ਰੋਕੀ ਜੀ, ਫਿਰ ਉਹਨੇ ਮਾਰਪੀਟ ਕੀਤੀ ਹੈ ਜੀ।
ਅੱਛਾ ਜੀ।
ਹਾਂਜੀ।
ਮੈਂ ਡਾਕਟਰ ਦਵਿੰਦਰਪਾਲ ਸਿੰਘ, EMO CSC Machhiwara. ਸਾਡੇ ਕੋਲ ਕੇਸ ਆਇਆ 8 ਵਜੇ ਦੇ ਕਰੀਬ। ਡਰਾਈਵਰ ਸੀਗੇ ਸਕੂਲ ਬੱਸ ਦੇ, ਉਹਨਾਂ ਦਾ ਨਾਮ ਹੈਗਾ ਆਪਣੇ ਕੋਲ ਦੀਦਾਰ ਸਿੰਘ son of Piara Singh. ਇਹ ਵੀ ਕੁੱਟਮਾਰ ਦਾ ਮਾਮਲਾ ਹੈ, ਜਿਹਨਾਂ ਥੋੜ੍ਹੀਆਂ ਗੁੱਝੀਆਂ ਸੱਟਾਂ ਲੱਗੀਆਂ ਤੇ ਉਹਦਾ ਆਪਣੇ ਕੋਲ ਟ੍ਰੀਟਮੈਂਟ ਚੱਲ ਰਿਹਾ ਤੇ ਬਾਕੀ ਸਾਰਾ ਕੁਝ ਆਪਾਂ ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂਗੇ ਕੀ ਹੁੰਦਾ।
ਕਿੰਨੀ ਕੁ ਸੱਟ ਲੱਗੀ?
ਥੋੜੀ ਹੈ ਹਲੇ, ਬਾਕੀ ਤਾਂ ਐਕਸਰੇ ਤੋਂ ਬਾਅਦ ਹੀ ਦੇਖਾਂਗੇ ਆਪਾਂ ਵੀ ਕੀ ਆ ਰਿਹਾ।
ਠੀਕ ਹੈ।
ਤੇ ਸੁਪਰਫੀਸ਼ੀਅਲੀ ਆਪਾਂ ਇੱਦਾਂ ਦੱਸ ਨਹੀਂ ਸਕਦੇ ਵਿੱਚੋਂ ਕੀ ਹੈ।